ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਕੀ ਨਾਮ ਤੁਹਾਡਾ ਜੀ?
ਸਾਬਰ ਗਿੱਲ ਜੀ।
ਸਾਬਰ ਜੀ, ਅੱਜ ਐਂਟੀ ਕਰਪਸ਼ਨ ਵੱਲੋਂ ਡਾਇਰੈਕਟਰ ਸਾਹਿਬ ਲਾਏ ਗਏ ਆ ਤੇ ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ, ਤੇ ਐਂਟੀ ਕਰਪਸ਼ਨ ਜਿਹੜੇ ਆ ਅੱਜ ਪੂਰੇ ਪੰਜਾਬ ਦੇ ਵਿੱਚ ਵਰਕ ਕਰ ਰਹੇ ਆ, ਕਿਵੇਂ ਦੇਖ ਰਹੇ ਹੋ?
ਬਹੁਤ ਵਧੀਆ ਵਰਕ ਕਰ ਰਿਹਾ ਜੀ, ਬਹੁਤ ਮਾਣ ਵਾਲੀ ਗੱਲ ਹੈ ਜੀ। ਇੱਕ ਸਾਡੇ ਭਰਾ ਅੱਜ ਚੇਅਰਮੈਨ ਲਗਾਏ ਗਏ ਨੇ ਐਂਟੀ ਕਰਪਸ਼ਨ ਫਾਊਂਡੇਸ਼ਨ ਆਫ ਇੰਡੀਆ, ਵਿਨੋਦ ਮੋਦਗਿੱਲ chairman ਜੀ ਲਗਾਏ ਗਏ ਨੇ। ਬਹੁਤ ਮਾਣ ਵਾਲੀ ਗੱਲ ਆ ਤੇ ਖੁਸ਼ੀ ਵਾਲੀ ਗੱਲ ਆ। ਇਦਾਂ ਦੇ ਨਵੇਂ ਮੁੰਡੇ ਮਿਹਨਤ ਕਰਨਗੇ, ਇਹਨਾਂ ਦੀ ਮਿਹਨਤ ਸਦਕਾ ਜਾਗਰੂਕ ਅੱਗੇ ਹੋਰ ਵੀ ਬੱਚੇ ਹੋਣਗੇ, ਮੁੰਡੇ ਹੋਣਗੇ ਯੰਗ। ਬਹੁਤ ਵਧੀਆ ਉਪਰਾਲਾ ਕੀਤਾ ਗਿਆ ਇਹ, ਬਹੁਤ ਮਾਣ ਵਾਲੀ ਗੱਲ ਆ ਇਲਾਕੇ ਵਾਸਤੇ, ਸਾਰੇ ਭੈਣ ਭਾਈਆਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ। ਮੈਂ ਸੋਸ਼ਲ ਲਾਈਫ ਸਰਵਿਸ ਦਿੱਲੀ ਤੋਂ ਵਾਈਸ ਪ੍ਰੈਜ਼ੀਡੈਂਟ ਗੌਰਮੈਂਟ ਆਫ ਦਿੱਲੀ, ਮੈਂ ਵੀ ਇਸ ਮੌਕੇ ਤੇ ਪਹੁੰਚਿਆ। ਬਹੁਤ ਖੁਸ਼ੀ ਦੀ ਗੱਲ ਆ, ਬਹੁਤ ਹੀ ਮਾਣ ਵਾਲੀ ਗੱਲ ਆ। ਤੇ ਮੀਡੀਆ ਚੈਨਲ ਨੂੰ, ਸਾਰੇ ਭੈਣ ਭਰਾਵਾਂ ਨੂੰ, ਦੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਬਹੁਤ ਖੁਸ਼ੀ ਦੀ ਗੱਲ ਆ ਜੀ ਅੱਜ।
ਯੂਥ ਨੂੰ ਕੀ ਪ੍ਰੇਰਣਾ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ?
ਯੂਥ ਨੂੰ ਇਹ ਪ੍ਰੇਰਨਾ ਜੀ, ਦਿਨ ਰਾਤ ਆਪਣੀ ਮਿਹਨਤ ਕਰੋ, ਮਿਹਨਤ ਸਦਕਾ ਜੋ ਮੁਕਾਮਾਂ ਤੱਕ ਅੱਜ ਭਾਈ ਸਾਹਿਬ ਪਹੁੰਚੇ ਨੇ ਗਿੱਲ ਸਾਹਿਬ, ਹਰ ਬੱਚਾ ਇਹਨਾਂ ਦੀ ਦੇਖ ਰੇਖ ਨਾਲ ਚੱਲੇ, ਜਿਵੇਂ ਇਹ ਇਮਾਨਦਾਰੀ ਨਾਲ ਤਨਦੇਹੀ ਨਾਲ ਕੰਮ ਕਰਦੇ ਨੇ। ਇਹੀ ਮੈਸੇਜ ਦਵਾਂਗੇ ਵੀ ਵਧੀਆ ਜਿਵੇਂ ਇਹ ਉਪਰਾਲੇ ਕਰਦੇ ਨੇ, ਇਦਾਂ ਹੀ ਬੱਚੇ ਉਪਰਾਲੇ ਕਰਨ, ਮੁੰਡੇ ਯੰਗ ਉਪਰਾਲੇ ਕਰਨ, ਮਿਹਨਤ ਨਾਲ ਕੰਮ ਕਰਨ। ਇਹਨਾਂ ਨੂੰ ਦੇਖ ਕੇ ਜਾਗਰੂਕਾ ਹੋਰ ਮੁੰਡੇ ਹੋਣ, ਵਧੀਆ ਕੰਮ ਮਿਹਨਤ ਨਾਲ ਲਗਨ ਨਾਲ ਕੀਤਾ ਜਾਵੇ। ਅਸੀਂ ਇਸ ਮੌਕੇ ਇਕੱਠੇ ਹੋਏ ਹਾਂ। ਬਹੁਤ ਬਹੁਤ ਮੁਬਾਰਕਾਂ ਮੋਦਗਿੱਲ ਜੀ ਨੂੰ, ਸ਼ੁਕਰੀਆ ਚੈਨਲ ਦਾ, ਨਿਊਜ਼ ਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਦਾਬ, ਨਮਸਕਾਰ।